ਹਨ ਉਹ ਬਾਰੇ ਕਈਆਂ ਨੂੰ ਉਹ ਮੇਰੀ ਡਿਊਟੀ ਬਦਲ ਗਈ ਮੈਂ ਡਾਂਗਾ ਮਾਰਨੀ ਮੈਂ ਪਿੱਛੇ ਨਹੀਂ ਹਟਦਾ ਮੈਂ ਮੈਂ ਕੰਪਲੀਟ ਕਰੂਗਾ ਮੇਰੇ ਬਾਅਦ ਸ਼ਾਂਤੀ ਨਾਲ ਕਰੋ ਪ੍ਰੋਤਸਾਹ ਕਰੋ ਦਰਦਨਾਮੀ ਵਾਲੀ ਕਰੇ ਪਰ ਜਮਾਨਤ ਤਾਂ ਮੈਂ ਉਹਨਾਂ ਨੂੰ ਕਰ ਦਿਆਂਗਾ ਕੇਸ ਇਨਸਾਈਟ ਕਰਨਾ ਟੇਬਲੋਂ ਪੂਰੀ ਸੀਟ ਕਰ ਰਹੇ ਸਾਰੇ ਹੋ ਗਏ ਸਾਰੇ ਸਾਰੇ ਹੁਣ ਅਸੀਂ ਸਾਰੇ ਉੱਥੇ ਸ਼ਾਂਤੀ ਨਾਲ ਬੈਠੇ ਸੀ

रोकनारोर्चे